Jagat Sewak ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੁਝ ਦਿਨ ਪਹਿਲਾਂ ਤੁਸੀਂ ਬਹੁਤ ਹੀ ਇੱਕ ਭਿਆਨਕ ਜਿਹੜੀ ਖਬਰ ਤੁਹਾਡੇ ਸਾਹਮਣੇ ਨਿਕਲ ਕੇ ਆਈ ਸੀਗੀ, ਜਿਹੜਾ ਮੋਗਾ ਜ਼ਿਲ੍ਹੇ ਦੇ ਵਿੱਚ ਪੈਂਦਾ ਪਿੰਡ ਬਾਘਾ ਪੁਰਾਣਾ ਹਲਕੇ ਦੇ ਅਧੀਨ ਨੱਥੂਵਾਲਾ, ਜਿੱਥੇ 32 ਕਿੱਲੇ ਇੱਕ ਪਰਿਵਾਰ ਦੀ ਜਿਹੜੀ ਕਣਕ ਆ ਸੜ ਕੇ ਸੁਆਹ ਹੋ ਗਈ ਸੀਗੀ ਤੇ ਉਹ ਪਰਿਵਾਰ ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਹੈਗਾ ਤੇ ਅੱਜ ਅਸੀਂ ਉਸ ਪਰਿਵਾਰ ਦੇ ਘਰ ਪਹੁੰਚੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਬਾਹਰ ਦੀਆਂ ਤਸਵੀਰਾਂ ਵਿਖਾਈ ਗਈ। ਇੱਕ ਸਿੰਪਲ ਜ਼ਿਮੀਂਦਾਰ ਪਰਿਵਾਰ ਹੈਗਾ ਜਿਹੜੇ ਆਪਦਾ ਜਿਹੜਾ ਕੰਮਕਾਰ ਕਰਦਾ ਹੈਗਾ। ਤੁਸੀਂ ਆ ਮਸ਼ੀਨਾਂ ਖੜੀਆਂ ਵੀ ਦੇਖ ਸਕਦੇ ਹੋ ਵੀ ਜਿਹੜੀ ਇਹ ਮਸ਼ੀਨਾਂ ਚਲਾ ਕੇ ਆਪਣੀ ਵਧੀਆ ਰੋਜੀ ਰੋਟੀ ਕਮਾਉਂਦੇ ਹੈਗੇ ਆ ਤੇ ਸਿੰਪਲ ਆਮ ਪਰਿਵਾਰ ਆ, ਜ਼ਿਮੀਂਦਾਰ ਪਰਿਵਾਰ ਹੈਗਾ। ਖੇਤ ਦੇ ਵਿੱਚ ਇਹ ਬੈਠੇ ਹੋਏ ਆ ਤੇ ਇਹਨਾਂ ਵੱਲੋਂ 90 ਕਿੱਲੇ ਕਣਕ ਜਿਹੜੀ ਬੀਜੀ ਗਈ ਸੀਗੀ ਤੇ ਨੱਥੂਵਾਲਾ ਪਿੰਡ ਦੇ ਵਿੱਚ ਜਿਹੜੀ ਉਹ ਮਾਮਲੇ ਦੀ ਜ਼ਮੀਨ ਜਿਹੜੀ ਲੈ ਕੇ ਇਹ ਖੇਤੀਬਾੜੀ ਉੱਥੇ ਕਰਦੇ ਸੀਗੇ। ਤੇ ਅੱਜ ਇਸ ਟਾਈਮ ਜੇ ਫਰੀਦਕੋਟ ਜ਼ਿਲ੍ਹੇ ਦੇ ਜਿਹੜੇ ਸਾਡੇ ਸੰਸਦ ਸਰਬਜੀਤ ਸਿੰਘ ਖਾਲਸਾ ਵਿਸ਼ੇਸ਼ ਤੌਰ ਤੇ ਇਸ ਪਰਿਵਾਰ ਨੂੰ ਮਿਲਣ ਵਾਸਤੇ ਪਹੁੰਚੇ ਹੈਗੇ ਆ, ਕਿਉਂਕਿ ਵੱਡਾ ਨੁਕਸਾਨ ਹੋਇਆ ਸੀ ਆ, 32 ਕਿੱਲੇ ਕਣਕ ਜਿਹੜੀ ਸੜ ਕੇ ਸੁਆਹ ਹੋ ਗਈ ਸੀਗੀ। ਤੁਸੀਂ ਆ ਦੇਖ ਸਕਦੇ ਆ ਇਸ ਟਾਈਮ ਪਰਿਵਾਰ ਕਹਿੰਦੇ ਨੇ ਵੀ ਇੱਕ ਮਿਹਨਤ ਕਰਨ ਵਾਲਾ ਪਰਿਵਾਰ ਕਹਿ ਸਕਦੇ, ਜਿਨ੍ਹਾਂ ਦੇ ਘਰ ਸਾਰੇ ਤਰ੍ਹਾਂ ਦੇ ਸੰਦ, ਟਰੈਕਟਰ ਤੇ ਪਿੱਛੇ ਮਸ਼ੀਨਾਂ ਮਸ਼ੂਨਾਂ ਕਈ ਕੁਝ ਖੜਾ ਹੈਗਾ, ਕਿਉਂਕਿ ਇਹਨਾਂ ਵੱਲੋਂ ਮਾਮਲੇ ਤੇ ਜ਼ਮੀਨ ਲੈ ਕੇ ਜਿਹੜੀ ਉਹ ਖੇਤੀਬਾੜੀ ਜਿਹੜੀ ਕੀਤੀ ਜਾ ਰਹੀ ਸੀਗੀ ਤੇ ਹਜੇ ਕਣਕ ਵੀ ਜਿਹੜੀ ਘਰ ਕਾਫੀ ਜਿਹੜੀ ਇਹਨਾਂ ਦੀ ਮੰਡੀ ਲਿਜਾਣ ਵਾਲੀ ਪਈ ਹੈਗੀ ਹੈ ਤੇ ਸਿੰਪਲ ਆਮ ਘਰ ਹੈਗਾ, ਜ਼ਿਮੀਂਦਾਰ ਹੈਗੇ ਆ ਤੇ ਤੁਸੀਂ ਇਹ ਤਸਵੀਰਾਂ ਵੇਖ ਸਕਦੇ ਹੋ ਘਰ ਦੀਆਂ। ਤੇ ਪਰ ਜਿਹੜਾ ਵੱਡਾ ਨੁਕਸਾਨ ਜਿਹੜਾ ਉਦੋਂ ਉਸ ਟਾਈਮ ਹੋਇਆ ਤੇ ਉਦੋਂ ਬਾਅਦ ਦੇ ਵਿੱਚ ਜਿਹੜੇ ਸਾਡੇ ਜ਼ਿਲ੍ਹਾ ਫਰੀਦਕੋਟ ਦੇ ਐਮਪੀ ਸਰਦਾਰ ਸਰਬਜੀਤ ਸਿੰਘ ਹੁਣੀ ਵਿਸ਼ੇਸ਼ ਤੌਰ ਤੇ ਇੱਥੇ ਪਰਿਵਾਰ ਨੂੰ ਮਿਲਣ ਵਾਸਤੇ ਪਹੁੰਚੇ ਹੈਗੇ ਆ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਪੁੱਛਦੇ ਉਹਨਾਂ ਕੋਲੋਂ ਸਾਰੀ ਕਹਾਣੀ ਤੇ ਪਰਿਵਾਰ ਨਾਲ ਗੱਲਬਾਤ ਵੀ ਕਰਾਂਗੇ ਜਿਹੜਾ ਕਿੱਡਾ ਕੁ ਵੱਡਾ ਉਹਨਾਂ ਦਾ ਨੁਕਸਾਨ ਹੋਇਆ ਤੇ ਉਹਨਾਂ ਦੀ ਜਿਹੜੀ ਸਰਕਾਰ ਤੋਂ ਕੀ ਤਵੱਕੋ ਕਰਦੇ ਹੈਗੇ ਆ ਤੇ ਕਿਹੋ ਜਿਹੀ ਉਹਨਾਂ ਦੀ ਡਿਮਾਂਡ ਆ, ਉਹ ਗੱਲਬਾਤ ਕਰਦੇ ਆ। ਸਾਡੇ ਨਾਲ ਹੈਗੇ ਮਨਪ੍ਰੀਤ ਤੇ ਗੁਰਪ੍ਰੀਤ। ਮਨਪ੍ਰੀਤ ਜੀ, ਜਿਹੜੀ ਬੜੀ ਵੱਡੀ ਘਟਨਾ ਕਹਿ ਸਕਦੇ ਆ, ਵੱਡਾ ਤੁਹਾਡਾ ਨੁਕਸਾਨ ਹੋਇਆ, 32 ਕਿੱਲੇ ਦੇ ਕਰੀਬ ਕਰੀਬ ਤੁਹਾਡੀ ਜਿਹੜੀ ਕਣਕ ਆ ਸੜ ਕੇ ਸੁਆਹ ਹੋ ਗਈ। ਉੱਥੇ ਤੁਸੀਂ ਬਾਘਾ ਪੁਰਾਣਾ ਤੁਹਾਡਾ ਪਿੰਡ ਆ ਤੇ ਉੱਥੇ ਕੀ ਮਾਮਲੇ ਤੇ ਜ਼ਮੀਨ ਲਈ ਹੋਈ ਸੀ?
ਮਾਮਲੇ ਤੇ ਲਈ।
ਕਿੰਨੀ ਜ਼ਮੀਨ ਸੀ?
ਆਪਣੀ 65 ਕਿੱਲੇ ਜੀ ਉੱਥੇ।
65 ਕਿੱਲੇ ਲਈ?
ਹਾਂਜੀ।
ਤੇ ਕੀ ਮਾਮਲਾ ਮੂਮਲਾ ਕੀ ਸੀ ਵੈਸੇ?
ਮਾਮਲਾ 70,000।
ਤੇ ਜਿਹੜੀ ਉਹ ਕਣਕ ਉੱਥੇ ਨੂੰ ਅੱਗ ਲੱਗੀ ਜਿਹੜੀ, ਉਹਦੇ ਕਾਰਨ ਕੀ ਰਹੇ ਵੇ?
ਉਹ ਮਸ਼ੀਨ ਤੋਂ ਲੱਗੀ।
ਮਸ਼ੀਨ ਤੋਂ ਲੱਗਣ ਦਾ ਕਾਰਨ ਕਿ ਤੁਹਾਡੇ ਵੀ ਮਸ਼ੀਨਾਂ ਬਾਹਰ ਖੜੀਆਂ ਆ, ਉਹਦਾ ਕਾਰਨ ਕੀ ਰਿਹਾ ਵੈਸੇ?
ਹੁਣ ਕਾਰਨ ਤਾਂ ਹੀ ਸਪਾਰਕ ਮਾਰ ਗਈ ਮਸ਼ੀਨ ਰਿਵਾਇਰ ਤੋਂ, ਉਹਦੇ ਤੋਂ ਲੱਗੀ।
ਉਹਦੇ ਕਰਕੇ ਜਿਹੜੀ ਠੀਕ ਹੈ।
ਹਾਂ, ਹਾਂਜੀ।
ਤੇ ਇਹ ਜਿਵੇਂ ਤੁਸੀਂ ਦੋਨੇ ਭਰਾ ਕੰਮ ਕਰਦੇ ਆ ਹਨਾ, ਤੁਸੀਂ ਇਹ ਵੇਖਿਆ ਤੁਹਾਡਾ ਖੇਤੀਬਾੜੀ ਦਾ ਸਾਰਾ ਕੰਮ ਹੈ, ਤੁਹਾਡੀਆਂ ਮਸ਼ੀਨਾਂ ਵੀ ਤੁਹਾਡੀਆਂ ਆਪਣੀਆਂ ਹੀ ਹੈ?
ਹਾਂਜੀ, ਹਾਂਜੀ।
ਵੀ ਇਹ ਵੀ ਤੁਸੀਂ ਨਾਲ ਚਲਾਉਂਦੇ ਆ?
ਹਾਂਜੀ।
ਤੇ ਉਹ ਮਸ਼ੀਨ ਜਿਹੜੀ ਉੱਥੇ ਕਟਾਈ ਕਰਦੀ, ਉਹ ਕਿਹਦੀ ਸੀ?
ਉਹ ਪਿੰਡੋਂ ਨਾਥੇ ਵਾਲਿਆਂ ਸੀ।
ਅੱਛਾ।
ਤੁਸੀਂ ਆਪਣੀ ਮਸ਼ੀਨ ਦੇ ਨਾਲ ਕਦੇ ਉੱਥੋਂ ਹੀ ਮਤਲਬ ਤੁਸੀਂ ਉਹ ਕਟਾਈ ਕਰਾਉਣ ਲੱਗ ਪਏ?
ਨਹੀਂ, ਨਹੀਂ, ਅਸੀਂ ਆਪਦੀ ਕਰਦੇ ਸੀ, ਉਹ ਪਾਸੇ ਕੱਟਦੇ ਸੀ।
ਪਾਸੇ ਕਰਦੇ ਪਏ ਸੀ?
ਹਾਂ, ਅਸੀਂ ਆਪਦੀ ਮਸ਼ੀਨ ਨਾਲ ਕੱਟਦੇ ਸੀ।
ਅੱਛਾ, ਨਾਲ ਗੁਆਂਢ ਉਹ ਚੱਲਦੀ ਪਈ ਸੀਗੀ?
ਗੁਆਂਢ ਮਸ਼ੀਨ ਚੱਲਦੀ ਸੀ। ਹਾਂਜੀ।
ਉਹਦੇ ਨਾਲ ਤਾਂ ਕਰਕੇ ਜਿਹੜੀ ਅੱਗ ਲੱਗ ਗਈ।
ਹਾਂਜੀ, ਹਾਂਜੀ।
ਤੇ ਤੁਹਾਡੀ ਆਪਣੀ ਜ਼ਮੀਨ ਕਿੰਨੀ ਕੁ ਹੈਗੀ ਇੱਥੇ?
ਆਪਦੇ 4 ਕਿੱਲੇ।
ਅੱਛਾ, 4 ਕਿੱਲੇ ਤੁਹਾਡੇ ਆਪਣੇ ਤੇ ਬਾਕੀ ਤੁਸੀਂ ਸਾਰੀ ਮਾਮਲੇ ਤੇ ਲੈ ਕੇ ਖੇਤੀਬਾੜੀ ਕਰਦੇ ਹੋ।
ਠੇਕੇ ਤੇ ਕਰਦੇ।
ਦੋ ਭਰਾ ਤੁਸੀਂ?
ਹਾਂਜੀ।
ਦੋਸਤੋ, ਕਹਿੰਦੇ ਨੇ ਵੀ ਬਹੁਤ ਹੀ ਕਹਿੰਦੇ ਮਾੜੀ ਗੱਲ ਜਿਹੜੀ ਹੋਈ, ਕਹਿੰਦੇ ਕੁਦਰਤ ਨੇ ਇਹਨਾਂ ਨਾਲ ਧੱਕਾ ਕੀਤਾ, ਕੋਈ ਜਾਣ ਕੇ ਨਹੀਂ ਲਾਈ ਗਈ। ਕਹਿੰਦੇ ਮਸ਼ੀਨ ਤੋਂ ਸਪਾਰਕ ਹੋਇਆ, ਉਹ ਵੀ ਕਿਸੇ ਹੋਰ ਦੇ ਵਾਹਨ ਦੇ ਵਿੱਚ ਜਿਹੜੀ ਮਸ਼ੀਨ ਆ ਕਟਾਈ ਕਰ ਰਹੀ ਸੀਗੀ ਤੇ ਅੱਗ ਲੱਗ ਜਾਣੀ, ਇਹਨਾਂ ਦੇ 32-35 ਕਿੱਲੇ ਜਿਹੜੇ ਉਹ ਸੜ ਗਏ, ਸੁਆਹ ਹੋ ਗਏ। ਤੇ ਪਰ ਮੈਂ ਤੁਹਾਨੂੰ ਜਿਹੜੀਆਂ ਤਸਵੀਰਾਂ ਬਾਹਰ ਵੀ ਵਿਖਾਈਆਂ ਆ, ਕਿਉਂਕਿ ਆਮ ਜ਼ਿਮੀਂਦਾਰ ਹੈਗੇ ਜਿਹੜੇ ਆਪਦਾ ਕੰਮਕਾਰ ਕਰਦੇ ਹੈਗੇ ਆ, ਸਿਰਫ 4 ਕਿੱਲੇ ਜ਼ਮੀਨ ਦੇ ਹੈਗੇ ਆ ਜਿਹੜੇ ਉਹਦੇ ਨਾਲ ਮਾਮਲੇ ਦੇ ਲੈ ਕੇ ਜ਼ਮੀਨ ਜਿਹੜਾ ਆਪਦੇ ਦਾ ਪਾਲਣ ਪੋਸ਼ਣ ਕਰਦੇ ਆ, ਉਹਦਾ ਮਿਹਨਤ ਮਜ਼ਦੂਰੀ ਕਰਦੇ ਕਹਿ ਸਕਦੇ ਆ, ਆਪਦੇ ਹੱਥੀਂ ਕਰਦੇ ਪਏ ਆ ਸਾਰਾ। ਹੁਣ ਤੁਸੀਂ ਕੀ ਡਿਮਾਂਡ ਕਰਦੇ ਹੈਗੇ ਸਰਕਾਰ?
ਇਹ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਮੁਆਵਜ਼ਾ ਦਿੱਤਾ ਜਾਵੇ।
ਹਾਂਜੀ।
ਸਰਕਾਰ ਤੋਂ ਮੰਗ ਕਰਦੇ ਹਾਂ ਮੁਆਵਜ਼ਾ ਦਿੱਤਾ ਜਾਵੇ।
ਮੁਆਵਜ਼ਾ ਦਿੱਤਾ ਜਾਵੇ। ਐਮਪੀ ਸਾਹਿਬ ਵੀ ਤੁਹਾਡੇ ਘਰੇ ਪਹੁੰਚੇ ਹੈਗੇ ਆ, ਹਨਾ? ਇਹਨਾਂ ਨੂੰ ਹੁਣ ਤੁਸੀਂ ਕੀ ਮਤਲਬ?
ਆਹੀ ਕੋਈ ਕਿਸੇ ਨੇ ਮਦਦ ਕਰੇ ਜੀ, ਮੁਆਵਜ਼ਾ ਦਿੱਤਾ ਜਾਵੇ।
ਬਹੁਤ ਭਲੇ ਮਾਨਸ ਜੇ ਕਹਿੰਦੇ ਨੇ ਵੀ ਕੈਮਰੇ ਦੇ ਸਾਹਮਣੇ ਵਿਚਾਰੇ ਹੌਲੀ ਹੌਲੀ ਬੋਲਦੇ ਹੈਗੇ ਆ, ਕਿਉਂਕਿ ਵੱਡਾ ਨੁਕਸਾਨ ਹੋਇਆ, ਤੁਹਾਨੂੰ ਮੈਂ ਸਾਰਾ ਦਿਖਾ ਦਿੱਤਾ ਕਿ ਅਸੀਂ ਐਮਪੀ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ, ਹੋਰ ਵੀ ਬੰਦੇ ਨਾਲ ਖੜੇ ਹੈਗੇ ਆ। ਜਿਵੇਂ ਇਹ ਕਹਿੰਦੇ ਨੇ ਵੀ ਇੱਥੋਂ ਪਿੰਡੋਂ ਉੱਥੇ ਜਾ ਕੇ ਦੂਸਰੇ ਪਿੰਡ ਜਾ ਕੇ ਵਾਹੀ ਕਰਨੀ ਛੋਟੀ ਗੱਲ ਨਹੀਂ ਕਹਿ ਸਕਦੇ, ਹਨਾ? ਤੇ ਇੱਥੋਂ ਪਰਿਵਾਰ ਛੱਡ ਕੇ, ਘਰ ਛੱਡ ਕੇ ਜਾ ਕੇ ਉੱਥੇ ਜਾ ਕੇ ਸਾਰਾ ਕੰਮ ਕਰਨਾ ਤੇ ਜਦੋਂ ਵੱਢਣ ਤੇ ਆਉਣੀ, ਪੱਕਣ ਤੇ ਆਉਣੀ ਤੇ ਉਦੋਂ ਨੁਕਸਾਨ ਹੋ ਜਾਣਾ।
ਬਹੁਤ ਮਾੜੀ ਹੋਈ ਗੱਲ ਜੀ, ਬਹੁਤ ਹੀ ਵੱਡੀ ਮਾੜੀ ਗੱਲ ਇਹਨਾਂ ਵਾਸਤੇ।
ਤੇ ਕੀ ਤੁਸੀਂ ਸਰਕਾਰ ਨੂੰ ਕੀ ਅਪੀਲ?
ਅੱਛਾ, ਸਰਕਾਰ ਨੂੰ ਇਹ ਕਹਿੰਦੇ ਵੀ ਇਹਨਾਂ ਨੂੰ ਜਿੰਨਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਇਹਨਾਂ ਨੂੰ।
ਬਿਲਕੁਲ, ਮੁਆਵਜ਼ਾ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਹਜੇ ਤੱਕ ਕੋਈ ਨਾ ਤਾਂ ਕਿਸੇ ਮਿਨਿਸਟਰ ਨੇ, ਨਾ ਕਿਸੇ ਮੁੱਖ ਮੰਤਰੀ ਨੇ, ਨਾ ਕਿਸੇ ਐਮਐਲਏ ਨੇ ਅੱਜ ਤੱਕ ਕੋਈ ਬਿਆਨ ਨਹੀਂ ਦਿੱਤਾ। ਹਜ਼ਾਰਾਂ ਏਕੜ ਜਿਹੜੀ ਪੰਜਾਬ ਦੇ ਜਿਹੜੀ ਕਣਕ ਹੈ ਉਹ ਸੜ ਕੇ ਸੁਆਹ ਹੋ ਗਈ ਹੈ। ਸਰਕਾਰ ਦਾ ਅਜੇ ਤੇ ਇਸ ਵੱਲ ਕੋਈ ਧਿਆਨ ਨਹੀਂਗਾ ਵੀ ਜਿਹੜੀ ਉਹ ਲੋਕਾਂ ਦੀ, ਜਿਹੜੇ ਪੀੜਤ ਲੋਕ ਆ, ਉਹਨਾਂ ਦੀ ਸਪੋਰਟ ਕੀਤੀ ਜਾਵੇ, ਹੈਲਪ ਕੀਤੀ ਜਾਵੇ, ਪਰ ਹਜੇ ਤੱਕ ਕੋਈ ਬਿਆਨ ਨਿਕਲ ਕੇ ਨਹੀਂ ਆਇਆ। ਪਰ ਨਵੇਂ ਨਵੇਂ ਜਿਹੜੇ ਹਰ ਰੋਜ਼ ਨਵੀਆਂ ਨਵੀਆਂ ਚੀਜ਼ਾਂ ਨਿਕਲ ਕੇ ਜ਼ਰੂਰ ਆਉਂਦੀਆਂ, ਪਰ ਜਿਹੜੇ ਕਿਸਾਨ ਆ ਲਗਾਤਾਰ ਰੁਲ ਰਿਹਾ ਹੈਗਾ। ਇਹਦੇ ਸੰਬੰਧ ਵਿੱਚ ਅਸੀਂ ਐਮਪੀ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ। ਐਮਪੀ ਸਾਹਿਬ, ਤੁਸੀਂ ਅੱਜ ਬਾਘਾ ਪੁਰਾਣਾ ਪਹੁੰਚੇ ਆ। ਪਿਛਲੇ ਦਿਨਾਂ ਦੇ ਵਿੱਚ ਪ੍ਰਦਮਨ ਸਿੰਘ ਉਹਨਾਂ ਦੀ 32 ਕਿੱਲੇ ਦੇ ਕਰੀਬ ਜਿਹੜੀ ਖੜੀ ਕਣਕ ਜਿਹੜੀ ਸੜ ਕੇ ਸੁਆਹ ਹੋ ਗਈ ਸੀਗੀ, ਕੀ ਕਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਉਰੇ ਬਾਘਾ ਪੁਰਾਣਾ ਵਿਖੇ ਆਇਆ ਹਾਂ। ਉਰੇ ਪ੍ਰਦਮਨ ਸਿੰਘ ਜੀ ਦੀ ਜਿਹੜੀ ਕਣਕ ਤਕਰੀਬਨ 35 ਕਿੱਲੇ ਦੇ ਕਰੀਬ ਜੋ ਨੱਥੂ ਵਾਲੇ ਗਰਬੀ ਵਿਖੇ ਫੁਕੀ ਹੈ, ਉਹਦੇ ਵਾਸਤੇ ਅਸੀਂ ਪਰਿਵਾਰ ਨੂੰ ਮਿਲਣ ਆਏ ਸੀ। ਆਪਣੇ ਭਾਈ ਸਾਹਿਬ, ਇਹਨਾਂ ਦੀ ਕਣਕ ਸੀ।
ਮੇਰੀ ਸਾਰੇ ਆਪਣੇ ਫਰੀਦਕੋਟ ਦੇ ਜਿੰਨੇ ਵੀ ਪਿੰਡ ਹੈ, ਉਹ ਸਾਰੇ ਪਿੰਡ ਵਾਲੇ, ਮਤਲਬ ਪਿੰਡਾਂ ਵਾਲਿਆਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਜ਼ਿਮੀਂਦਾਰ ਹੈ, ਹਰੇਕ ਜ਼ਿਮੀਂਦਾਰ 1 ਕੁਇੰਟਲ ਕਣਕ, ਕੋਈ ਬੋਝ ਨਹੀਂ ਪੈਂਦਾ ਜ਼ਿਆਦਾ, ਕੁਛ ਨਹੀਂ ਹੈ ਬਈ 1 ਕੁਇੰਟਲ ਕਣਕ ਗੁਰੂ ਘਰ ਦੇ ਵਿੱਚ ਇਕੱਠੀ ਕਰੋ, ਸਾਰੇ ਪਰਿਵਾਰ ਦੇਣ ਉੱਥੇ ਇਕੱਠੀ ਕਰਕੇ। ਇਹ ਉਹਨਾਂ ਵਾਸਤੇ ਇਕੱਠੀ ਕਰਨੀ ਹੈ ਜਿਨ੍ਹਾਂ ਦੀਆਂ ਕਣਕਾਂ ਫੁੱਕੀਆਂ ਹੈ, ਆਪਾਂ ਉਹਨਾਂ ਨੂੰ ਦੇਣੀਆਂ, ਕਿਸੇ ਡੇਰਿਆਂ 'ਚ ਨਹੀਂ ਦੇਣੀਆਂ, ਕਿਸੇ ਨੂੰ ਨਹੀਂ ਦੇਣੀਆਂ, ਇਹਨਾਂ ਪਰਿਵਾਰਾਂ ਵਾਸਤੇ ਉਹ ਇਕੱਠੀ ਕਰਨੀ ਹੈ ਕਣਕ। ਉਹਨਾਂ ਨੂੰ ਲੱਗਦਾ ਵੀ 1 ਕੁਇੰਟਲ, ਜਿਵੇਂ ਕਈ ਕਹਿੰਦੇ ਜ਼ਿਆਦਾ ਹੈ, ਬਾਈ ਜੀ ਉਹਨਾਂ ਨੂੰ ਵੀ ਦੇਖੋ ਜਿਨ੍ਹਾਂ ਦੀ ਕਣਕ ਫੁੱਕ ਗਈ, ਤੇ ਉੱਪਰੋਂ ਉਹਨਾਂ ਨੂੰ ਵੀ ਦੇਖੋ ਜਿਨ੍ਹਾਂ ਨੇ ਗਾਹਾਂ ਠੇਕੇ ਤੇ ਲਈ ਸੀ। ਸਰਕਾਰਾਂ ਨੇ ਜ਼ਿਮੀਂਦਾਰ ਦੀ ਤਾਂ ਬਾਂਹ ਫੜਨੀ ਨਹੀਂ, ਨਾ ਫੜੀ ਹੈ ਪਹਿਲਾਂ, ਨਾ ਫੜਨੀ ਹੈ, ਕੋਈ ਖੇਤੀ ਨੀਤੀ ਨਹੀਂ ਹੈ, ਕੋਈ ਕੁਛ ਨਹੀਂ ਹੈ। ਇਸ ਲਈ ਮੇਰੀ ਸਾਰੇ ਕਿਸਾਨ ਭਰਾਵਾਂ ਨੂੰ, ਫਰੀਦਕੋਟ ਜ਼ਿਲ੍ਹੇ ਦਿਆਂ ਨੂੰ ਬੇਨਤੀ ਹੈ ਕਿ ਹਰੇਕ ਪਰਿਵਾਰ, ਹਰੇਕ ਘਰ 1 ਕੁਇੰਟਲ ਕਣਕ ਗੁਰੂ ਘਰ ਦੇ ਵਿੱਚ ਉੱਥੇ ਲਿਜਾ ਕੇ ਆਪਣੀ ਇਕੱਠੀ ਕਰੇ। ਇਕੱਠੀ ਕਰਨ ਤੋਂ ਬਾਅਦ ਜਾਂ ਤਾਂ ਸਾਡੇ ਵਰਕਰ ਹੈ ਉਹਨਾਂ ਨੂੰ ਜਾਂ ਮੈਨੂੰ ਫੋਨ ਕਰ ਦੇਵੇ, ਜਾਂ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਵਰਕਰ ਹੈ ਉਹਨਾਂ ਨੂੰ ਫੋਨ ਕਰਕੇ ਉੱਥੋਂ ਅਸੀਂ ਸਾਰੀ ਕਣਕ ਇਕੱਠੀ ਕਰਕੇ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਉਹਨਾਂ ਪਰਿਵਾਰਾਂ ਨੂੰ ਕਣਕ ਦੇਣੀ ਹੈ ਜਿਨ੍ਹਾਂ ਦੀਆਂ ਕਣਕਾਂ ਫੁੱਕੀਆਂ ਹੈ।
ਐਮਪੀ ਸਾਹਿਬ, ਜਿਵੇਂ ਤੁਸੀਂ ਚਲੋ ਲੋਕਾਂ ਨੂੰ ਅਪੀਲ ਕਰ ਰਹੇ ਹੋ, ਪਰ ਚਲੋ ਲੋਕ ਤਾਂ ਤਕਰੀਬਨ ਕਰਦੇ ਹੀ ਹੈ ਵੀ ਜਦੋਂ ਕੋਸ਼ਿਸ਼ ਹੁੰਦੀ ਹੈ ਉਹਨਾਂ ਦੀ ਵੀ, ਹੋਰ ਵੀ ਕਾਫੀ ਪਿੰਡਾਂ ਦੇ ਵਿੱਚ ਲੋਕਾਂ ਨੇ ਮਦਦ ਕੀਤੀ, ਪਰ ਸਰਕਾਰ ਦਾ ਕੀ ਰੋਲ ਹੈ?
ਸਰਕਾਰ ਦੇ ਵਿੱਚ ਮੈਂ ਹੁਣ ਪਿੰਡਾਂ ਦੇ ਵਿੱਚ ਜਾ ਕੇ ਕਹਿ ਕੇ ਆਇਆ ਪਿੱਛੇ ਹੋਰ ਪਿੰਡਾਂ 'ਚ ਵੀ, ਬਈ ਮੈਂ ਪਿੰਡਾਂ ਵਾਲਿਆਂ ਨੂੰ ਇਹਨਾਂ ਨੂੰ ਕਿਹਾ ਹੈ ਜਿਨ੍ਹਾਂ ਦੀ ਕਣਕ ਫੁੱਕੀ ਹੈ, ਬਈ ਤੁਸੀਂ ਇਕੱਠੇ ਹੋ ਕੇ ਪ੍ਰਸ਼ਾਸਨ ਕੋਲ ਜਾਓ, ਡੀਸੀ ਸਾਹਿਬ ਕੋਲੇ ਜਾਓ, ਬਈ ਉਹਨਾਂ ਨੂੰ ਕਹੋ ਤੁਸੀਂ ਬਈ ਜਿਹੜਾ ਐਮਪੀ ਸਾਹਿਬ ਨੂੰ ਤੁਸੀਂ ਇਜਾਜ਼ਤ ਦਿਓ ਬਈ ਉਹ ਜਿਹੜਾ ਉਹਨਾਂ ਦਾ ਆਪਣਾ ਕੋਟਾ ਆਉਂਦਾ ਹੈ, ਵੀ ਮੈਂ ਆਪਣੇ ਕੋਟੇ ਚੋਂ ਇਹਨਾਂ ਨੂੰ ਪੈਸੇ ਦੇ ਸਕਾਂ, ਕਿਉਂਕਿ ਮੇਰੇ ਕੋਲੇ ਰਾਈਟ ਨਹੀਂ ਆ ਵੀ ਮੈਂ ਕਿਸੇ ਬੰਦੇ ਨੂੰ ਪਰਸਨਲ ਤੌਰ ਤੇ ਪੈਸੇ ਦੇ ਸਕਾਂ। ਜੇ ਸਰਕਾਰ, ਜੇ ਡੀਸੀ ਸਾਹਿਬ ਅਲਾਉ ਕਰਨਗੇ, ਤਾਂ ਮੈਂ ਜਿਹੜਾ ਆਪਣਾ ਫੰਡ ਆਉਂਦਾ ਮੇਰਾ, ਮੈਂ ਉਹਨਾਂ ਚੋਂ ਇਹਨਾਂ ਦੀ ਮਦਦ ਕਰਨ ਲਈ ਤਿਆਰ ਹੈ ਜਿਨ੍ਹਾਂ ਦੀ ਕਣਕ ਫੁੱਕੀ ਹੈ।
ਤੁਹਾਡੇ ਕੋਲੇ ਹੁਣ ਤੱਕ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕੋਈ ਰਿਪੋਰਟ ਹੈ ਵੀ ਕਿੰਨੇ ਕੁ ਏਕੜ ਜਿਹੜੀ ਕਣਕ ਹੈ?
ਨਹੀਂ, ਹਲੇ ਕੋਈ ਰਿਪੋਰਟ ਨਹੀਂ ਹੈ, ਪਰ ਫੁੱਕੀ ਕਣਕ ਬਹੁਤ ਹੈ। 1200 ਏਕੜ ਤਾਂ ਭਗਤੇ ਵੱਲ ਫੁੱਕਿਆ ਹੈ ਜੀ, ਤਿੰਨ ਚਾਰ ਪਿੰਡਾਂ ਦੀ ਕਣਕ ਬਹੁਤ ਫੁੱਕੀ ਹੈ। ਮੈਂ ਕੋਲੋਂ ਵੀ ਆਪਣੇ ਜੋ ਵੀ ਮੇਰੇ ਕੋਲੇ ਫੰਡ ਆਉਂਦਾ ਸਰਕਾਰੀ, ਮੈਂ ਉਸ ਚੋਂ ਪੈਸੇ ਦੇਣ ਨੂੰ ਤਿਆਰ ਹਾਂ। ਅਸੀਂ ਕੋਲੋਂ ਵੀ ਕਰਾਂਗੇ ਸਾਰੇ ਜਣੇ, ਬਾਕੀ ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਦੇਖੋ ਸਰਕਾਰਾਂ ਨੇ ਕਦੇ ਨਾ ਕਿਸਾਨ ਦੀ ਬਾਂਹ ਫੜੀ ਹੈ, ਨਾ ਆਉਣ ਵਾਲੇ ਸਮੇਂ 'ਚ ਫੜਨੀ ਹੈ। ਅੱਜ ਲੋੜ ਹੈ ਕਿਸਾਨ ਨੂੰ ਕਿਸਾਨ ਦੀ ਬਾਂਹ ਫੜਨ ਦੀ। ਜੇ ਤੁਸੀਂ ਕਿਸਾਨ ਨਾਲ ਨਹੀਂ ਖੜੋਗੇ, ਜੇ ਕਿਸਾਨ ਕਿਸਾਨ ਨਾਲ ਨਹੀਂ ਖੜੂਗਾ ਤਾਂ ਕੌਣ ਖੜੂਗਾ?
ਪੰਜਾਬ ਸਰਕਾਰ ਦਾ ਹੁਣ ਤੱਕ ਦਾ ਕੋਈ ਖਾਸ ਵੱਡਾ ਬਿਆਨ ਨਹੀਂ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ, ਤੁਸੀਂ ਪੰਜਾਬ ਸਰਕਾਰ ਨੂੰ ਕੀ ਅਪੀਲ ਕਰੋਗੇ?
ਦੇਖੋ ਜੀ, ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ, ਪਰ ਸਰਕਾਰ ਤੋਂ ਮੈਨੂੰ ਤਾਂ ਉਮੀਦ ਹੈ ਨਹੀਂ ਕੋਈ। ਇਹਨਾਂ ਨੇ ਤਾਂ ਜਿਹੜੀਆਂ ਪਹਿਲਾਂ ਗੱਲਾਂ ਕੀਤੀਆਂ ਸੀ ਉਹ ਵੀ ਨਹੀਂ ਪੂਰੀਆਂ ਕੀਤੀਆਂ। ਮਤਲਬ ਇਹ ਤਾਂ ਕੋਈ ਮਤਲਬ ਸਰਕਾਰ ਵਾਲਾ ਤਾਂ ਕੰਮ ਹੀ ਕੋਈ ਨਹੀਂ ਨਾ ਹੈ। ਪ੍ਰਸ਼ਾਸਨ ਕੋਈ ਤਰੀਕੇ ਨਾਲ ਚਲਾਉਣ ਦਾ, ਲੋਕਾਂ ਦੀਆਂ ਸਮੱਸਿਆਵਾਂ ਸੁਣਨ ਦਾ, ਮੈਂ ਨਹੀਂ ਸਮਝਦਾ ਵੀ ਇਹਨਾਂ ਕੋਲੇ ਕੋਈ ਸਿਸਟਮ ਹੈਗਾ ਵੀ ਇਹ ਇਹਨਾਂ ਦੀਆਂ ਕਿਸਾਨਾਂ ਦੇ ਮਦਦ ਕਰ ਦੇਣ ਜਾਂ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰ ਦੇਣ।
ਐਮਪੀ ਸਾਹਿਬ ਨੇ ਸਾਰਾ ਕੁਝ ਦੱਸ ਦਿੱਤਾ ਹੈਗਾ। ਇਹ ਕਹਿੰਦੇ ਸਾਡੇ ਅਧਿਕਾਰ ਹੈ ਤਾਂ ਹੈ ਨਹੀਂ ਵੀ ਅਸੀਂ ਜਿਹੜੀ ਕਿਸਾਨਾਂ ਨੂੰ ਸਿੱਧੀ ਕੋਈ ਸਪੋਰਟ ਕਰ ਸਕੀਏ, ਪਰ ਇਹਨਾਂ ਨੇ ਡੀਸੀਆਂ ਤੱਕ ਪਹੁੰਚ ਕੀਤੀ ਹੈ ਵੀ ਇਹਨਾਂ ਨੂੰ ਉਹ ਅਧਿਕਾਰ ਦਿੱਤੇ ਜਾਣ ਜਿਹੜੇ ਜਿਨ੍ਹਾਂ ਦੀ ਕਣਕ ਜਿਹੜੀ ਸੜ ਚੁੱਕੀ ਹੈ ਉਹਨਾਂ ਦੀ ਮਦਦ ਕਰ ਸਕਣ। ਪਰ ਪੰਜਾਬ ਸਰਕਾਰ ਵੱਲੋਂ ਅਸੀਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ, ਪੰਜਾਬ ਸਰਕਾਰ ਕੋਈ ਸੁਹਿਰਦ ਹੈ ਨਹੀਂ। ਜਿਨ੍ਹਾਂ ਲੋਕਾਂ ਦੀ ਜਿਹੜੀ ਕਣਕ ਸੜੀ ਹੈ, ਜਿਹੜੇ ਗਰੀਬ ਪਰਿਵਾਰ ਸੀ, ਜਿਹੜੇ ਜਾਂ ਮਾਮਲੇ ਤੇ ਲੈ ਕੇ ਜ਼ਮੀਨਾਂ ਜਿਹੜੀ ਵਾਹੀ ਕਰਦੇ ਸੀਗੇ, ਉਹਨਾਂ ਦੀ ਸਪੋਰਟ ਕਰਨ ਵਾਸਤੇ ਕੋਈ ਠੋਸ ਬਿਆਨ ਹੁਣ ਤੱਕ ਨਹੀਂ ਆਇਆ। ਪਰ ਐਮਪੀ ਸਾਹਿਬ ਨੇ ਇਸ ਪਰਿਵਾਰ ਨੇ ਇੱਕ ਦੁੱਖ ਪ੍ਰਗਟ ਜ਼ਰੂਰ ਕੀਤਾ ਤੇ ਖਾਸ ਕਰਕੇ ਲੋਕਾਂ ਨੂੰ ਜਿਹੜੀ ਅਪੀਲ ਕੀਤੀ ਇਹਨਾਂ ਵੱਲੋਂ ਕੀਤੀ ਗਈ ਹੈ ਵੀ ਤੁਸੀਂ ਗੁਰੂ ਘਰਾਂ ਦੇ ਵਿੱਚ ਜਿਹੜੀ ਕਣਕ ਆ ਇਕੱਠੀ ਕਰੋ ਤੇ ਜਿਹੜੇ ਪੀੜਤ ਪਰਿਵਾਰ ਉਹਨਾਂ ਤੱਕ ਪਹੁੰਚਾਈ ਜਾਵੇ। ਉਮੀਦ ਕਰਦੇ ਹਾਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ। ਸਾਡਾ ਪੇਜ ਫੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।